ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਐਡਮਿੰਟਨ ਆਇਆ ਪੰਜਾਬੀ ਬਜ਼ੁਰਗ ਜੋੜਾ, ਪੁੱਤ ਲਈ ਚਿੱਠੀ ਛੱਡ ਰੋਂਦਾ ਮੁੜਿਆ ਪੰਜਾਬ, ਕੈਨੇਡਾ ਨੇ ਦਿਖਾਈ ਸੱਚਾਈ। ਦੋਸਤੋ, ਅੱਜ ਦੀ ਇਹ ਕਹਾਣੀ ਕੋਈ ਆਮ ਕਹਾਣੀ ਨਹੀਂ ਹੈ, ਬਲਕਿ ਇਹ ਹਰ ਉਸ ਮਾਂ-ਬਾਪ ਦੇ ਦਿਲ ਦਾ ਦਰਦ ਹੈ ਜੋ ਆਪਣੀ ਸਾਰੀ ਉਮਰ ਦੀ ਕਮਾਈ ਲਗਾ ਕੇ, ਆਪਣੀਆਂ ਜ਼ਮੀਨਾਂ ਗਹਿਣੇ ਧਰ ਕੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਇਸ ਉਮੀਦ ਨਾਲ ਤੋਰਦੇ ਹਨ ਕਿ ਸ਼ਾਇਦ ਉੱਥੇ ਜਾ ਕੇ ਉਹਨਾਂ ਦੀ ਅਤੇ ਉਹਨਾਂ ਦੇ ਬੱਚਿਆਂ ਦੀ ਕਿਸਮਤ ਬਦਲ ਜਾਵੇਗੀ। ਪਰ ਅਕਸਰ ਇਹ ਸੁਪਨੇ ਉਦੋਂ ਟੁੱਟ ਕੇ ਚੂਰ-ਚੂਰ ਹੋ ਜਾਂਦੇ ਹਨ ਜਦੋਂ ਹਕੀਕਤ ਦਾ ਸਾਹਮਣਾ ਹੁੰਦਾ ਹੈ। ਕੈਨੇਡਾ ਦਾ ਸ਼ਹਿਰ ਐਡਮਿੰਟਨ, ਜਿੱਥੇ ਅੱਜਕੱਲ੍ਹ ਬਰਫ਼ ਦੀ ਚਿੱਟੀ ਚਾਦਰ ਵਿਛੀ ਹੋਈ ਹੈ, ਪਰ ਇਸ ਠੰਡੇ ਮੌਸਮ ਵਿੱਚ ਇੱਕ ਪੰਜਾਬੀ ਬਜ਼ੁਰਗ ਜੋੜੇ ਦੇ ਦਿਲ ਵਿੱਚ ਜੋ ਅੱਗ ਬਲ ਰਹੀ ਸੀ, ਉਸ ਦਾ ਸੇਕ ਸ਼ਾਇਦ ਕੋਈ ਵੀ ਮਹਿਸੂਸ ਨਹੀਂ ਕਰ ਸਕਦਾ ਸੀ। ਇਹ ਕਹਾਣੀ ਉਸ ਬੇਬਸੀ ਦੀ ਹੈ ਜਿੱਥੇ ਇੱਕ ਪਿਓ ਨੂੰ ਆਪਣੇ ਹੀ ਪੁੱਤ ਦੇ ਘਰ ਵਿੱਚ ਬੇਗਾਨਾ ਮਹਿਸੂਸ ਹੋਇਆ ਅਤੇ ਇੱਕ ਮਾਂ ਨੂੰ ਆਪਣੀ ਮਮਤਾ ਦਾ ਮੁੱਲ ਹੰਝੂਆਂ ਨਾਲ ਤਾਰਨਾ ਪਿਆ। ਜਦੋਂ ਇਹ ਬਜ਼ੁਰਗ ਜੋੜਾ ਪੰਜਾਬ ਤੋਂ ਬੜੇ ਚਾਵਾਂ ਨਾਲ ਕੈਨੇਡਾ ਆਇਆ ਸੀ, ਤਾਂ ਉਹਨਾਂ ਦੀਆਂ ਅੱਖਾਂ ਵਿੱਚ ਆਪਣੇ ਪੁੱਤ ਨੂੰ ਮਿਲਣ ਦੀ ਚਮਕ ਸੀ, ਪਰ ਜਦੋਂ ਉਹ ਵਾਪਸ ਮੁੜੇ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਸਿਰਫ ਨਮੋਸ਼ੀ ਅਤੇ ਹੱਥਾਂ ਵਿੱਚ ਇੱਕ ਚਿੱਠੀ ਸੀ, ਜੋ ਉਹ ਆਪਣੇ ਪੁੱਤ ਦੇ ਸਿਰਹਾਣੇ ਰੱਖ ਕੇ ਚੁੱਪ-ਚਪੀਤੇ ਘਰੋਂ ਨਿਕਲ ਗਏ। ਇਹ ਵੀਡੀਓ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਵਿੱਚ ਛੁਪਿਆ ਸੁਨੇਹਾ ਸ਼ਾਇਦ ਤੁਹਾਡੀ ਜ਼ਿੰਦਗੀ ਅਤੇ ਸੋਚਣ ਦਾ ਨਜ਼ਰੀਆ ਬਦਲ ਦੇਵੇ। ਗੱਲ ਸ਼ੁਰੂ ਹੁੰਦੀ ਹੈ ਪੰਜਾਬ ਦੇ ਇੱਕ ਪਿੰਡ ਤੋਂ, ਜਿੱਥੇ ਸਰਦਾਰ ਬਲਦੇਵ ਸਿੰਘ ਅਤੇ ਸਰਦਾਰਨੀ ਗੁਰਮੀਤ ਕੌਰ ਆਪਣੀ ਇੱਜ਼ਤ ਅਤੇ ਮਿਹਨਤ ਦੀ ਰੋਟੀ ਖਾਂਦੇ ਸਨ। ਉਹਨਾਂ ਦਾ ਇੱਕੋ ਇੱਕ ਪੁੱਤਰ, ਜਿਸ ਦਾ ਨਾਮ ਰਣਜੀਤ ਸੀ, ਬਚਪਨ ਤੋਂ ਹੀ ਉਹਨਾਂ ਦੀਆਂ ਅੱਖਾਂ ਦਾ ਤਾਰਾ ਸੀ। ਮਾਂ-ਬਾਪ ਨੇ ਕਦੇ ਆਪਣੇ ਪੁੱਤ ਨੂੰ ਤੱਤੀ ਵਾ ਨਹੀਂ ਲੱਗਣ ਦਿੱਤੀ ਸੀ ਅਤੇ ਆਪਣੀਆਂ ਲੋੜਾਂ ਨੂੰ ਮਾਰ ਕੇ ਉਸ ਨੂੰ ਚੰਗੇ ਸਕੂਲ ਵਿੱਚ ਪੜ੍ਹਾਇਆ ਸੀ। ਜਦੋਂ ਰਣਜੀਤ ਜਵਾਨ ਹੋਇਆ ਤਾਂ ਪੰਜਾਬ ਦੇ ਬਾਕੀ ਨੌਜਵਾਨਾਂ ਵਾਂਗ ਉਸ ਦੇ ਸਿਰ ਤੇ ਵੀ ਵਿਦੇਸ਼ ਜਾਣ ਦਾ ਭੂਤ ਸਵਾਰ ਹੋ ਗਿਆ। ਬਲਦੇਵ ਸਿੰਘ ਕੋਲ ਬਹੁਤੀ ਜ਼ਮੀਨ ਨਹੀਂ ਸੀ, ਪਰ ਪੁੱਤ ਦੇ ਸੁਪਨੇ ਪੂਰੇ ਕਰਨ ਲਈ ਉਸਨੇ ਆਪਣੀ ਪੈਲੀ ਦਾ ਇੱਕ ਵੱਡਾ ਹਿੱਸਾ ਵੇਚ ਦਿੱਤਾ ਅਤੇ ਬਾਕੀ ਪੈਸੇ ਆੜ੍ਹਤੀਏ ਤੋਂ ਵਿਆਜ ਤੇ ਫੜ ਕੇ ਰਣਜੀਤ ਨੂੰ ਕੈਨੇਡਾ ਭੇਜ ਦਿੱਤਾ। ਪਿੰਡ ਵਿੱਚ ਬਲਦੇਵ ਸਿੰਘ ਦੀ ਛਾਤੀ ਮਾਣ ਨਾਲ ਚੌੜੀ ਹੋ ਗਈ ਸੀ ਕਿ ਉਸ ਦਾ ਪੁੱਤ ਹੁਣ ਕੈਨੇਡਾ ਵਿੱਚ ਹੈ। ਸਾਲ ਬੀਤਦੇ ਗਏ, ਰਣਜੀਤ ਉੱਥੇ ਸੈੱਟ ਹੋ ਗਿਆ। ਉਸਨੇ PR ਲੈ ਲਈ ਅਤੇ ਵਿਆਹ ਵੀ ਕਰਵਾ ਲਿਆ। ਫੋਨ ਤੇ ਗੱਲਾਂ ਹੁੰਦੀਆਂ ਤਾਂ ਰਣਜੀਤ ਹਮੇਸ਼ਾ ਕਹਿੰਦਾ, "ਬਾਪੂ ਜੀ, ਤੁਸੀਂ ਤੇ ਬੇਬੇ ਬਸ ਇੱਕ ਵਾਰ ਇੱਥੇ ਆ ਜਾਓ, ਤੁਹਾਨੂੰ ਸਵਰਗ ਦਿਖਾਵਾਂਗਾ।" ਆਖਿਰਕਾਰ ਉਹ ਦਿਨ ਆ ਹੀ ਗਿਆ ਜਦੋਂ ਬਲਦੇਵ ਸਿੰਘ ਅਤੇ ਗੁਰਮੀਤ ਕੌਰ ਦਾ ਵੀਜ਼ਾ ਲੱਗ ਗਿਆ। ਪਿੰਡ ਵਿੱਚ ਲੱਡੂ ਵੰਡੇ ਗਏ, ਰਿਸ਼ਤੇਦਾਰਾਂ ਨੇ ਵਧਾਈਆਂ ਦਿੱਤੀਆਂ ਅਤੇ ਬੜੇ ਚਾਵਾਂ ਨਾਲ ਇਹ ਬਜ਼ੁਰਗ ਜੋੜਾ ਐਡਮਿੰਟਨ ਲਈ ਰਵਾਨਾ ਹੋਇਆ।
ਰਸਤੇ ਵਿੱਚ ਉਹ ਸਾਰਾ ਵਕਤ ਇਹੀ ਗੱਲਾਂ ਕਰਦੇ ਰਹੇ ਕਿ ਹੁਣ ਬੁਢਾਪਾ ਪੁੱਤ ਨੂੰ ਚ ਅਤੇ ਪੋਤੇ ਪੋਤਰੀਆਂ ਨਾਲ ਆਰਾਮ ਨਾਲ ਕੱਟਾਂਗੇ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਜਿਸ ਜਹਾਜ਼ ਵਿੱਚ ਉਹ ਬੈਠੇ ਹਨ, ਉਹ ਉਹਨਾਂ ਨੂੰ ਖੁਸ਼ੀਆਂ ਦੇ ਦੇਸ਼ ਨਹੀਂ, ਬਲਕਿ ਇਕੱਲੇਪਣ ਦੇ ਹਨੇਰੇ ਵੱਲ ਲੈ ਕੇ ਜਾ ਰਿਹਾ ਹੈ। ਐਡਮਿੰਟਨ ਦੇ ਹਵਾਈ ਅੱਡੇ ਤੇ ਜਦੋਂ ਉਹ ਉਤਰੇ ਤਾਂ ਰਣਜੀਤ ਉਹਨਾਂ ਨੂੰ ਲੈਣ ਆਇਆ ਹੋਇਆ ਸੀ। ਪੁੱਤ ਨੂੰ ਦੇਖ ਕੇ ਮਾਂ ਦੀਆਂ ਅੱਖਾਂ ਭਰ ਆਈਆਂ ਅਤੇ ਬਾਪੂ ਨੇ ਘੁੱਟ ਕੇ ਜੱਫੀ ਪਾਈ। ਪਹਿਲੇ ਕੁਝ ਦਿਨ ਤਾਂ ਬਹੁਤ ਵਧੀਆ ਲੰਘੇ, ਘਰ ਵਿੱਚ ਰੌਣਕ ਸੀ, ਨੂੰਹ ਨੇ ਵੀ ਸੇਵਾ ਕੀਤੀ ਅਤੇ ਬੱਚਿਆਂ ਨੇ ਵੀ ਦਾਦਾ ਦਾਦੀ ਨਾਲ ਖੇਡਿਆ। ਪਰ ਜਿਵੇਂ-ਜਿਵੇਂ ਦਿਨ ਬੀਤਦੇ ਗਏ, ਕੈਨੇਡਾ ਦੀ ਤੇਜ਼ ਰਫ਼ਤਾਰ ਜ਼ਿੰਦਗੀ ਨੇ ਆਪਣਾ ਅਸਲੀ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ। ਰਣਜੀਤ ਅਤੇ ਉਸ ਦੀ ਪਤਨੀ ਦੋਵੇਂ ਕੰਮ ਤੇ ਜਾਂਦੇ ਸਨ ਅਤੇ ਸਵੇਰੇ ਜਲਦੀ ਨਿਕਲ ਜਾਂਦੇ ਅਤੇ ਸ਼ਾਮ ਨੂੰ ਥੱਕੇ ਟੁੱਟੇ ਘਰ ਮੁੜਦੇ। ਬਜ਼ੁਰਗ ਜੋੜਾ ਸਾਰਾ ਦਿਨ ਘਰ ਵਿੱਚ ਇਕੱਲਾ ਰਹਿੰਦਾ। ਬਾਹਰ ਬਰਫ਼ ਪੈ ਰਹੀ ਹੁੰਦੀ ਸੀ, ਜਿਸ ਕਰਕੇ ਉਹ ਕਿਤੇ ਜਾ ਵੀ ਨਹੀਂ ਸਕਦੇ ਸਨ। ਪੰਜਾਬ ਵਿੱਚ ਜਿੱਥੇ ਉਹ ਸੱਥ ਵਿੱਚ ਬੈਠ ਕੇ ਦੋਸਤਾਂ ਨਾਲ ਗੱਲਾਂ ਕਰਦੇ ਸਨ ਜਾਂ ਗੁਰਦੁਆਰੇ ਜਾ ਕੇ ਸੇਵਾ ਕਰਦੇ ਸਨ, ਇੱਥੇ ਉਹ ਚਾਰ ਦੀਵਾਰੀ ਵਿੱਚ ਕੈਦ ਹੋ ਕੇ ਰਹਿ ਗਏ। ਵੱਡੇ ਵੱਡੇ ਟੀਵੀ ਅਤੇ ਨਰਮ ਸੋਫੇ ਉਹਨਾਂ ਨੂੰ ਵੱਢਣ ਨੂੰ ਪੈਂਦੇ ਸਨ। ਸ਼ਾਮ ਨੂੰ ਜਦੋਂ ਬੱਚੇ ਘਰ ਆਉਂਦੇ ਤਾਂ ਉਹ ਆਪਣੇ ਫੋਨਾਂ ਵਿੱਚ ਰੁੱਝ ਜਾਂਦੇ ਜਾਂ ਅਗਲੇ ਦਿਨ ਦੀ ਤਿਆਰੀ ਵਿੱਚ ਲੱਗ ਜਾਂਦੇ। ਬਲਦੇਵ ਸਿੰਘ ਕਈ ਵਾਰ ਕੋਸ਼ਿਸ਼ ਕਰਦਾ ਕਿ ਪੁੱਤ ਨਾਲ ਬੈਠ ਕੇ ਦੋ ਘੜੀਆਂ ਗੱਲਾਂ ਕਰੇ, ਪਰ ਰਣਜੀਤ ਹਮੇਸ਼ਾ ਇਹੀ ਕਹਿੰਦਾ, "ਡੈਡ, ਮੈਂ ਬਹੁਤ ਥੱਕਿਆ ਹੋਇਆ ਹਾਂ, ਪਲੀਜ਼ ਹੁਣ ਨਹੀਂ।" ਹੌਲੀ ਹੌਲੀ ਇਹ ਬਜ਼ੁਰਗ ਜੋੜਾ ਮਹਿਸੂਸ ਕਰਨ ਲੱਗਾ ਕਿ ਉਹ ਇਸ ਘਰ ਵਿੱਚ ਮਾਂ-ਬਾਪ ਨਹੀਂ, ਬਲਕਿ ਸਿਰਫ ਇੱਕ ਜ਼ਿੰਮੇਵਾਰੀ ਬਣ ਕੇ ਰਹਿ ਗਏ ਹਨ। ਉਹਨਾਂ ਦੀ ਹੈਸੀਅਤ ਸਿਰਫ ਘਰ ਦੀ ਰਾਖੀ ਕਰਨ ਵਾਲੇ ਚੌਕੀਦਾਰਾਂ ਜਾਂ ਬੱਚਿਆਂ ਨੂੰ ਸੰਭਾਲਣ ਵਾਲੇ ਆਇਆ ਵਰਗੀ ਹੋ ਗਈ ਸੀ। ਉਹ ਸੋਚਦੇ ਸਨ ਕਿ ਪੁੱਤ ਕੋਲ ਬੈਠ ਕੇ ਸੁੱਖ ਦੁੱਖ ਫੋਲਾਂਗੇ, ਪਰ ਇੱਥੇ ਤਾਂ ਹਾਲ ਚਾਲ ਪੁੱਛਣ ਦਾ ਵੀ ਕਿਸੇ ਕੋਲ ਵਕਤ ਨਹੀਂ ਸੀ। ਹਾਲਾਤ ਉਦੋਂ ਹੋਰ ਵੀ ਖਰਾਬ ਹੋ ਗਏ ਜਦੋਂ ਘਰ ਵਿੱਚ ਛੋਟੀਆਂ-ਛੋਟੀਆਂ ਗੱਲਾਂ ਤੇ ਕਲੇਸ਼ ਰਹਿਣ ਲੱਗਾ। ਬੇਬੇ ਗੁਰਮੀਤ ਕੌਰ ਪੁਰਾਣੇ ਖਿਆਲਾਂ ਦੀ ਸੀ ਅਤੇ ਨੂੰਹ ਦੇ ਆਧੁਨਿਕ ਰਹਿਣ ਸਹਿਣ ਨਾਲ ਉਸ ਦਾ ਤਾਲਮੇਲ ਨਹੀਂ ਬੈਠ ਰਿਹਾ ਸੀ। ਜਦੋਂ ਵੀ ਬੇਬੇ ਰਸੋਈ ਵਿੱਚ ਕੁਝ ਆਪਣੇ ਤਰੀਕੇ ਨਾਲ ਬਣਾਉਂਦੀ ਤਾਂ ਨੂੰਹ ਨੱਕ ਬੁੱਲ੍ਹ ਕੱਢਦੀ ਕਿ ਘਰ ਵਿੱਚ ਮਸਾਲਿਆਂ ਦੀ ਬਦਬੂ ਫੈਲ ਗਈ ਹੈ। ਕਈ ਵਾਰ ਬਲਦੇਵ ਸਿੰਘ ਨੇ ਰਣਜੀਤ ਨੂੰ ਕਿਹਾ ਕਿ ਉਹਨਾਂ ਨੂੰ ਗੁਰਦੁਆਰੇ ਛੱਡ ਆਵੇ, ਤਾਂ ਅੱਗੋਂ ਜਵਾਬ ਮਿਲਦਾ ਕਿ ਮੇਰੇ ਕੋਲ ਟਾਈਮ ਨਹੀਂ ਹੈ, ਤੁਸੀਂ ਟੈਕਸੀ ਲੈ ਲਵੋ ਜਾਂ ਬੱਸ ਵਿੱਚ ਚਲੇ ਜਾਓ। ਬਜ਼ੁਰਗਾਂ ਲਈ ਬੇਗਾਨੇ ਦੇਸ਼ ਵਿੱਚ ਬੱਸਾਂ ਦੇ ਰੂਟ ਸਮਝਣੇ ਜਾਂ ਟੈਕਸੀ ਮੰਗਵਾਉਣੀ ਕੋਈ ਸੌਖਾ ਕੰਮ ਨਹੀਂ ਸੀ। ਉਹ ਆਪਣੇ ਹੀ ਪੁੱਤ ਦੇ ਘਰ ਵਿੱਚ ਸਹਿਮ ਕੇ ਰਹਿਣ ਲੱਗੇ। ਉਹ ਡਰਦੇ ਸਨ ਕਿ ਜੇ ਕੁਝ ਬੋਲਿਆ ਤਾਂ ਪੁੱਤ ਨਾਰਾਜ਼ ਹੋ ਜਾਵੇਗਾ। ਸਭ ਤੋਂ ਵੱਡਾ ਦੁੱਖ ਉਦੋਂ ਲੱਗਾ ਜਦੋਂ ਇੱਕ ਦਿਨ ਬਲਦੇਵ ਸਿੰਘ ਨੇ ਆਪਣੇ ਪੁੱਤ ਅਤੇ ਨੂੰਹ ਨੂੰ ਆਪਸ ਵਿੱਚ ਲੜਦੇ ਸੁਣਿਆ।
ਨੂੰਹ ਕਹਿ ਰਹੀ ਸੀ, "ਇਹਨਾਂ ਨੂੰ ਵਾਪਸ ਭੇਜ ਦਿਓ, ਮੇਰੀ ਪ੍ਰਾਈਵੇਸੀ ਖਤਮ ਹੋ ਗਈ ਹੈ ਅਤੇ ਖਰਚਾ ਵੀ ਵੱਧ ਗਿਆ ਹੈ।" ਅੱਗੋਂ ਰਣਜੀਤ ਨੇ ਜੋ ਜਵਾਬ ਦਿੱਤਾ, ਉਸਨੇ ਬਲਦੇਵ ਸਿੰਘ ਦਾ ਸੀਨਾ ਚੀਰ ਦਿੱਤਾ। ਰਣਜੀਤ ਨੇ ਕਿਹਾ, "ਬਸ ਕੁਝ ਮਹੀਨੇ ਹੋਰ ਰੱਖ ਲੈ, ਬੱਚਿਆਂ ਦੀਆਂ ਛੁੱਟੀਆਂ ਹਨ, ਇਹ ਸਾਂਭ ਲੈਣਗੇ, ਫਿਰ ਟਿਕਟ ਕਰਵਾ ਦੇਵਾਂਗਾ।" ਇਹ ਸ਼ਬਦ ਸੁਣ ਕੇ ਬਲਦੇਵ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਜਿਸ ਪੁੱਤ ਲਈ ਉਸਨੇ ਆਪਣੀ ਜ਼ਮੀਨ ਵੇਚੀ, ਜਿਸ ਨੂੰ ਛਾਤੀ ਨਾਲ ਲਾ ਕੇ ਪਾਲਿਆ, ਅੱਜ ਉਸ ਦੇ ਲਈ ਉਹ ਸਿਰਫ ਇੱਕ ਬੇਬੀਸਿਟਰ ਜਾਂ ਮੁਫਤ ਦਾ ਨੌਕਰ ਬਣ ਕੇ ਰਹਿ ਗਿਆ ਸੀ। ਉਸ ਰਾਤ ਦੋਵੇਂ ਜੀਅ ਸਾਰੀ ਰਾਤ ਸੌਂ ਨਹੀਂ ਸਕੇ, ਸਿਰਫ ਇੱਕ ਦੂਜੇ ਦਾ ਹੱਥ ਫੜ ਕੇ ਰੋਂਦੇ ਰਹੇ। ਉਸ ਰਾਤ ਹੀ ਬਲਦੇਵ ਸਿੰਘ ਨੇ ਫੈਸਲਾ ਕਰ ਲਿਆ ਕਿ ਹੁਣ ਉਹ ਇਸ ਘਰ ਵਿੱਚ ਇੱਕ ਪਲ ਵੀ ਨਹੀਂ ਰਹਿਣਗੇ। ਉਹਨਾਂ ਨੇ ਚੁੱਪ-ਚਪੀਤੇ ਆਪਣਾ ਸਮਾਨ ਬੰਨ੍ਹਣਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਦਿਲ ਵਿੱਚ ਗੁੱਸਾ ਨਹੀਂ ਸੀ, ਸਗੋਂ ਇੱਕ ਗਹਿਰਾ ਦੁੱਖ ਅਤੇ ਤਰਸ ਸੀ ਕਿ ਪੈਸੇ ਦੀ ਦੌੜ ਨੇ ਰਿਸ਼ਤਿਆਂ ਨੂੰ ਕਿੰਨਾ ਕਮਜ਼ੋਰ ਕਰ ਦਿੱਤਾ ਹੈ। ਸਵੇਰੇ ਜਦੋਂ ਘਰ ਵਿੱਚ ਸਾਰੇ ਸੁੱਤੇ ਪਏ ਸਨ, ਬਲਦੇਵ ਸਿੰਘ ਨੇ ਇੱਕ ਕਾਪੀ ਦਾ ਪੰਨਾ ਪਾੜਿਆ ਅਤੇ ਕੰਬਦੇ ਹੱਥਾਂ ਨਾਲ ਇੱਕ ਚਿੱਠੀ ਲਿਖੀ। ਉਸ ਚਿੱਠੀ ਵਿੱਚ ਲਿਖਿਆ ਸੀ, "ਪੁੱਤ ਰਣਜੀਤ, ਅਸੀਂ ਵਾਪਸ ਆਪਣੇ ਪਿੰਡ ਜਾ ਰਹੇ ਹਾਂ। ਸਾਨੂੰ ਮਾਫ਼ ਕਰੀਂ ਜੇ ਸਾਡੇ ਆਉਣ ਨਾਲ ਤੇਰੀ ਜ਼ਿੰਦਗੀ ਵਿੱਚ ਕੋਈ ਖਲਲ ਪਿਆ ਹੋਵੇ। ਅਸੀਂ ਸੋਚਿਆ ਸੀ ਕਿ ਕੈਨੇਡਾ ਵਿੱਚ ਸਾਡਾ ਪੁੱਤ ਵੱਡਾ ਅਫਸਰ ਲੱਗ ਗਿਆ ਹੈ, ਪਰ ਸਾਨੂੰ ਇਹ ਨਹੀਂ ਪਤਾ ਸੀ ਕਿ ਤੂੰ ਇੰਨਾ ਵੱਡਾ ਹੋ ਗਿਆ ਹੈ ਕਿ ਤੇਰੇ ਘਰ ਵਿੱਚ ਤੇਰੇ ਮਾਂ-ਪਿਓ ਲਈ ਹੀ ਜਗ੍ਹਾ ਨਹੀਂ ਬਚੇਗੀ। ਅਸੀਂ ਤੇਰੇ ਤੇ ਬੋਝ ਬਣ ਕੇ ਨਹੀਂ ਰਹਿਣਾ ਚਾਹੁੰਦੇ। ਪੁੱਤ, ਯਾਦ ਰੱਖੀਂ, ਇਹ ਕੋਠੀਆਂ, ਕਾਰਾਂ ਅਤੇ ਡਾਲਰ ਇੱਥੇ ਹੀ ਰਹਿ ਜਾਣੇ ਹਨ, ਪਰ ਮਾਂ-ਪਿਓ ਬਾਰ-ਬਾਰ ਨਹੀਂ ਮਿਲਦੇ। ਅਸੀਂ ਤੇਰੇ ਬੱਚਿਆਂ ਨੂੰ ਸਾਂਭਣ ਲਈ ਨਹੀਂ ਆਏ ਸੀ। ਅਸੀਂ ਤਾਂ ਆਪਣਾ ਆਖਰੀ ਸਮਾਂ ਤੇਰੇ ਨਾਲ ਹੱਸ-ਖੇਡ ਕੇ ਗੁਜ਼ਾਰਨ ਆਏ ਸੀ। ਪਰ ਸ਼ਾਇਦ ਰੱਬ ਨੂੰ ਇਹ ਮਨਜ਼ੂਰ ਨਹੀਂ ਸੀ। ਖੁਸ਼ ਰਵੀਂ, ਸਾਡਾ ਆਸ਼ੀਰਵਾਦ ਹਮੇਸ਼ਾ ਤੇਰੇ ਨਾਲ ਹੈ।" ਚਿੱਠੀ ਲਿਖਦਿਆਂ ਬਲਦੇਵ ਸਿੰਘ ਦੇ ਹੰਝੂ ਕਾਗਜ਼ ਤੇ ਡਿੱਗ ਕੇ ਸਿਆਹੀ ਨੂੰ ਫੈਲਾ ਰਹੇ ਸਨ। ਉਸਨੇ ਉਹ ਚਿੱਠੀ ਰਣਜੀਤ ਦੇ ਸਿਰਹਾਣੇ ਰੱਖੀ ਅਤੇ ਆਪਣੀ ਪਤਨੀ ਨਾਲ ਹੌਲੀ ਜਿਹੇ ਘਰੋਂ ਬਾਹਰ ਨਿਕਲ ਆਇਆ। ਸਵੇਰ ਦਾ ਸਮਾਂ ਸੀ ਅਤੇ ਐਡਮਿੰਟਨ ਦੀਆਂ ਸੜਕਾਂ ਤੇ ਸੁੰਨਸਾਨ ਸੀ। ਬਰਫੀਲੀ ਹਵਾ ਚੱਲ ਰਹੀ ਸੀ, ਜੋ ਹੱਡੀਆਂ ਤੱਕ ਚੀਰ ਰਹੀ ਸੀ। ਪਰ ਇਸ ਠੰਡ ਦਾ ਅਸਰ ਉਹਨਾਂ ਦੇ ਸਰੀਰ ਤੇ ਨਹੀਂ ਹੋ ਰਿਹਾ ਸੀ, ਕਿਉਂਕਿ ਉਹਨਾਂ ਦੇ ਦਿਲ ਵਿੱਚ ਜੋ ਦਰਦ ਦਾ ਤੂਫਾਨ ਸੀ, ਉਹ ਇਸ ਠੰਡ ਤੋਂ ਕਿਤੇ ਜ਼ਿਆਦਾ ਤੇਜ਼ ਸੀ। ਉਹਨਾਂ ਨੇ ਪਹਿਲਾਂ ਹੀ ਇੱਕ ਜਾਣ-ਪਛਾਣ ਵਾਲੇ ਟੈਕਸੀ ਡਰਾਈਵਰ ਨੂੰ ਫੋਨ ਕਰਕੇ ਬੁਲਾ ਲਿਆ ਸੀ। ਜਦੋਂ ਉਹ ਟੈਕਸੀ ਵਿੱਚ ਬੈਠ ਕੇ ਏਅਰਪੋਰਟ ਵੱਲ ਜਾ ਰਹੇ ਸਨ, ਤਾਂ ਦੋਵਾਂ ਨੇ ਮੁੜ ਕੇ ਉਸ ਆਲੀਸ਼ਾਨ ਘਰ ਵੱਲ ਨਹੀਂ ਦੇਖਿਆ, ਜਿਸ ਨੂੰ ਦੇਖਣ ਦੇ ਸੁਪਨੇ ਉਹ ਸਾਲਾਂ ਤੋਂ ਲੈ ਰਹੇ ਸਨ। ਰਸਤੇ ਵਿੱਚ ਗੁਰਮੀਤ ਕੌਰ ਵਾਰ-ਵਾਰ ਆਪਣੀ ਚੁੰਨੀ ਨਾਲ ਅੱਖਾਂ ਪੂੰਝ ਰਹੀ ਸੀ।
ਉਹ ਸੋਚ ਰਹੀ ਸੀ ਕਿ ਪਿੰਡ ਜਾ ਕੇ ਲੋਕਾਂ ਨੂੰ ਕੀ ਜਵਾਬ ਦੇਣਗੇ। ਲੋਕ ਪੁੱਛਣਗੇ ਕਿ ਕੈਨੇਡਾ ਕਿਵੇਂ ਲੱਗਾ, ਤਾਂ ਕੀ ਦੱਸਾਂਗੇ ਕਿ ਉੱਥੇ ਪੁੱਤ ਕੋਲ ਸਾਡੇ ਲਈ ਵਕਤ ਨਹੀਂ ਸੀ। ਏਅਰਪੋਰਟ ਤੇ ਪਹੁੰਚ ਕੇ ਉਹਨਾਂ ਨੇ ਆਪਣੀਆਂ ਟਿਕਟਾਂ ਲਈਆਂ, ਜੋ ਬਲਦੇਵ ਸਿੰਘ ਨੇ ਆਪਣੀ ਬਚੀ ਹੋਈ ਪੈਨਸ਼ਨ ਦੇ ਪੈਸਿਆਂ ਨਾਲ ਚੋਰੀ ਛੁਪੇ ਕਰਵਾਈਆਂ ਸਨ। ਜਹਾਜ਼ ਵਿੱਚ ਬੈਠਦਿਆਂ ਹੀ ਉਹਨਾਂ ਨੂੰ ਮਹਿਸੂਸ ਹੋਇਆ ਜਿਵੇਂ ਉਹ ਕਿਸੇ ਕੈਦਖਾਨੇ ਤੋਂ ਰਿਹਾਅ ਹੋ ਕੇ ਵਾਪਸ ਆਪਣੀ ਆਜ਼ਾਦ ਦੁਨੀਆ ਵਿੱਚ ਜਾ ਰਹੇ ਹਨ। ਭਾਵੇਂ ਜੇਬ ਖਾਲੀ ਸੀ ਅਤੇ ਦਿਲ ਟੁੱਟਿਆ ਹੋਇਆ ਸੀ, ਪਰ ਸਿਰ ਉੱਚਾ ਸੀ ਕਿ ਉਹ ਕਿਸੇ ਦੇ ਮੁਹਤਾਜ ਨਹੀਂ ਰਹੇ। ਜਹਾਜ਼ ਜਦੋਂ ਹਵਾ ਵਿੱਚ ਉੱਡਿਆ ਤਾਂ ਹੇਠਾਂ ਵਸਦਾ ਐਡਮਿੰਟਨ ਸ਼ਹਿਰ ਬਹੁਤ ਸੋਹਣਾ ਲੱਗ ਰਿਹਾ ਸੀ, ਪਰ ਇਸ ਜੋੜੇ ਲਈ ਇਹ ਸ਼ਹਿਰ ਪੱਥਰਾਂ ਦਾ ਬਣਿਆ ਹੋਇਆ ਸੀ, ਜਿੱਥੇ ਲੋਕਾਂ ਦੇ ਦਿਲ ਵੀ ਪੱਥਰ ਦੇ ਹੋ ਗਏ ਸਨ। ਜਦੋਂ ਰਣਜੀਤ ਸਵੇਰੇ ਉੱਠਿਆ ਅਤੇ ਉਸਨੇ ਮਾਂ-ਬਾਪ ਨੂੰ ਕਮਰੇ ਵਿੱਚ ਨਾ ਦੇਖਿਆ ਤਾਂ ਉਹ ਹੈਰਾਨ ਹੋ ਗਿਆ। ਫਿਰ ਉਸ ਦੀ ਨਿਗਾਹ ਸਿਰਹਾਣੇ ਪਈ ਚਿੱਠੀ ਤੇ ਗਈ। ਜਿਵੇਂ-ਜਿਵੇਂ ਉਹ ਚਿੱਠੀ ਪੜ੍ਹ ਰਿਹਾ ਸੀ, ਉਸ ਦੇ ਹੱਥ ਕੰਬ ਰਹੇ ਸਨ ਅਤੇ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਵਕਤ ਜੋ ਉਸਨੇ ਆਪਣੇ ਮਾਂ-ਬਾਪ ਨੂੰ ਨਹੀਂ ਦਿੱਤਾ ਸੀ, ਅੱਜ ਉਹੀ ਵਕਤ ਉਸ ਦੇ ਹੱਥੋਂ ਰੇਤ ਵਾਂਗ ਫਿਸਲ ਗਿਆ ਸੀ। ਉਹ ਭੱਜ ਕੇ ਏਅਰਪੋਰਟ ਗਿਆ, ਪਰ ਉਦੋਂ ਤੱਕ ਫਲਾਈਟ ਉੱਡ ਚੁੱਕੀ ਸੀ। ਉੱਧਰ ਪੰਜਾਬ ਪਹੁੰਚ ਕੇ ਬਲਦੇਵ ਸਿੰਘ ਅਤੇ ਗੁਰਮੀਤ ਕੌਰ ਨੇ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਿਆ। ਘਰ ਵਿੱਚ ਮਿੱਟੀ ਜੰਮੀ ਹੋਈ ਸੀ, ਪਰ ਫਿਰ ਵੀ ਉਸ ਮਿੱਟੀ ਦੀ ਖੁਸ਼ਬੂ ਕੈਨੇਡਾ ਦੇ ਸਾਈਟਾਂ ਨਾਲੋਂ ਕਿਤੇ ਵੱਧ ਸਕੂਨ ਦੇਣ ਵਾਲੀ ਸੀ। ਉਹਨਾਂ ਨੇ ਫੈਸਲਾ ਕੀਤਾ ਕਿ ਉਹ ਹੁਣ ਬਾਕੀ ਦੀ ਜ਼ਿੰਦਗੀ ਆਪਣੇ ਪਿੰਡ ਵਿੱਚ ਹੀ ਸਾਦਗੀ ਨਾਲ ਗੁਜ਼ਾਰਨਗੇ। ਉਹ ਸਮਝ ਗਏ ਸਨ ਕਿ ਖੁਸ਼ੀ ਥਾਵਾਂ ਬਦਲਣ ਨਾਲ ਨਹੀਂ ਮਿਲਦੀ, ਸਗੋਂ ਆਪਣਿਆਂ ਦੇ ਪਿਆਰ ਅਤੇ ਸਤਿਕਾਰ ਵਿੱਚ ਹੁੰਦੀ ਹੈ। ਇਸ ਘਟਨਾ ਨੇ ਪਿੰਡ ਵਿੱਚ ਵੀ ਸਭ ਨੂੰ ਹਿਲਾ ਕੇ ਰੱਖ ਦਿੱਤਾ। ਜੋ ਲੋਕ ਕੈਨੇਡਾ ਜਾਣ ਲਈ ਮਰਦੇ ਸਨ, ਉਹਨਾਂ ਨੂੰ ਸਮਝ ਆ ਗਈ ਕਿ ਚਮਕਦੀਆਂ ਲਾਈਟਾਂ ਦੇ ਪਿੱਛੇ ਦਾ ਹਨੇਰਾ ਕਿੰਨਾ ਡੂੰਘਾ ਹੋ ਸਕਦਾ ਹੈ। ਬਲਦੇਵ ਸਿੰਘ ਅਕਸਰ ਪਿੰਡ ਦੀ ਸੱਥ ਵਿੱਚ ਬੈਠ ਕੇ ਕਹਿੰਦੇ ਹਨ, "ਭਰਾਵੋ, ਪੁੱਤਾਂ ਨੂੰ ਪੜ੍ਹਾਓ, ਵਿਦੇਸ਼ ਭੇਜੋ, ਪਰ ਇੰਨਾ ਵੀ ਦੂਰ ਨਾ ਕਰੋ ਕਿ ਉਹ ਤੁਹਾਨੂੰ ਪਛਾਣਨਾ ਹੀ ਭੁੱਲ ਜਾਣ।" ਇਸ ਕਹਾਣੀ ਦਾ ਨਿਚੋੜ ਅਤੇ ਸਿੱਖਿਆ ਬਹੁਤ ਡੂੰਘੀ ਹੈ। ਇਹ ਸਾਨੂੰ ਸਿਖਾਉਂਦੀ ਹੈ ਕਿ ਪੈਸਾ ਕਮਾਉਣਾ ਜ਼ਰੂਰੀ ਹੈ, ਪਰ ਰਿਸ਼ਤਿਆਂ ਦੀ ਕੀਮਤ ਤੇ ਨਹੀਂ। ਬਹੁਤ ਸਾਰੇ ਨੌਜਵਾਨ ਵਿਦੇਸ਼ਾਂ ਵਿੱਚ ਜਾ ਕੇ ਡਾਲਰਾਂ ਦੀ ਦੌੜ ਵਿੱਚ ਇੰਨੇ ਅੰਨ੍ਹੇ ਹੋ ਜਾਂਦੇ ਹਨ ਕਿ ਉਹ ਭੁੱਲ ਜਾਂਦੇ ਹਨ ਕਿ ਪਿੱਛੇ ਉਹਨਾਂ ਦੇ ਮਾਂ-ਬਾਪ ਉਹਨਾਂ ਦੀ ਇੱਕ ਆਵਾਜ਼ ਸੁਣਨ ਲਈ ਤਰਸਦੇ ਹਨ। ਮਾਪੇ ਤੁਹਾਡੇ ਕੋਲੋਂ ਤੁਹਾਡੀ ਜਾਇਦਾਦ ਜਾਂ ਪੈਸਾ ਨਹੀਂ ਮੰਗਦੇ, ਉਹ ਸਿਰਫ਼ ਪਿਆਰ ਅਤੇ ਥੋੜ੍ਹਾ ਜਿਹਾ ਵਕਤ ਮੰਗਦੇ ਹਨ।
ਯਾਦ ਰੱਖੋ, ਜਿਨ੍ਹਾਂ ਪੌੜੀਆਂ ਮਾਂ-ਬਾਪ ਤੇ ਪੈਰ ਰੱਖ ਕੇ ਤੁਸੀਂ ਉਚਾਈਆਂ ਤੇ ਪਹੁੰਚੇ ਹੋ, ਜੇ ਉਹ ਪੌੜੀਆਂ ਹੀ ਹਟਾ ਦਿੱਤੀਆਂ ਤਾਂ ਤੁਸੀਂ ਵੀ ਡਿੱਗ ਪਵੋਗੇ। ਇਹ ਕਹਾਣੀ ਚੇਤਾਵਨੀ ਹੈ ਉਹਨਾਂ ਬੱਚਿਆਂ ਲਈ ਜੋ ਮਾਪਿਆਂ ਨੂੰ ਬੋਝ ਸਮਝਦੇ ਹਨ ਅਤੇ ਸਬਕ ਹੈ ਉਹਨਾਂ ਮਾਪਿਆਂ ਲਈ ਜੋ ਸਭ ਕੁਝ ਵੇਚ ਕੇ ਬੱਚਿਆਂ ਨੂੰ ਵਿਦੇਸ਼ ਭੇਜ ਦਿੰਦੇ ਹਨ, ਪਰ ਆਪਣੇ ਬੁਢਾਪੇ ਬਾਰੇ ਨਹੀਂ ਸੋਚਦੇ। ਸੱਚੀ ਖੁਸ਼ੀ ਪਰਿਵਾਰ ਦੇ ਨਾਲ ਹੈ, ਚਾਹੇ ਉਹ ਕੱਚੇ ਕੋਠੇ ਵਿੱਚ ਹੋਵੇ ਜਾਂ ਮਹਿਲਾਂ ਵਿੱਚ। ਪਰਦੇਸਾਂ ਦੀ ਚਕਾਚੌਂਧ ਕਦੇ ਵੀ ਮਾਂ ਦੀ ਗੋਦ ਅਤੇ ਪਿਓ ਦੇ ਸਾਏ ਦਾ ਮੁਕਾਬਲਾ ਨਹੀਂ ਕਰ ਸਕਦੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।